ਹਰ ਚੀਜ਼ ਇਹ ਜਿਹੜੇ ਬੱਚਿਆਂ ਨੂੰ ਜਿਹੜੇ CSC centre ਦੇ ਕੇ ਜੁਆਇੰਟਲੀ ਸਾਡੀ ਡਿਊਟੀਆਂ ਲੱਗੀਆਂ ਕਿ ਉਹਨੂੰ ਲੈ ਕੇ ਪਿੰਡਾਂ ਦੇ ਵਿੱਚ ਜਾਓ ਅਤੇ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹਦੇ ਫਾਰਮ ਭਰਾਓ, ਉਹਨਾਂ ਤੇ ਤੱਕ ਪਹੁੰਚ ਕਰੋ। ਔਰ ਅਸੀਂ ਕਰ ਰਹੇ ਸੀਗੇ, ਨਿਰੰਤਰ ਵਧੀਆ ਕੰਮ ਚੱਲ ਰਿਹਾ ਸੀ, ਸਾਰੇ ਪੰਜਾਬ 'ਚ ਚੱਲ ਰਿਹਾ ਸੀਗਾ। ਪਰ ਇਹ ਜਿਹੜਾ ਰੈਲੀ ਹੋਈ ਸਾਡੀ, ਜਿਹਦੇ ਸਾਡਾ ਪਲਾਨ ਸੀ ਉਹ ਲੈਂਡ ਪੂਲਿੰਗ ਦੇ ਖਿਲਾਫ ਸਾਰੇ ਪੰਜਾਬ 'ਚ ਯਾਤਰਾ ਕੱਢਣੀ ਸੀ, ਪਰ ਉਹਨੂੰ ਅਸੀਂ ਸੈਲੀਬ੍ਰੇਸ਼ਨ ਦੇ ਰੂਪ ਦੇ ਵਿੱਚ ਮਨਾਇਆ ਰਾਜਪੁਰੇ 'ਚ 17 ਤਰੀਕ ਨੂੰ। ਪਰ ਇਹਦੇ ਉੱਥੇ ਇਕੱਠ ਦੇਖ ਕੇ ਇਹ ਬੁਖਲਾ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਤਾਂ ਜਿਹੜੀ ਤਾਕਤ ਆ ਉਹ ਬਹੁਤ ਬੜੀ ਹੋਈ ਆ, ਜਿਹੜੇ ਲੋਕ ਜੁੜ ਰਹੇ ਆ ਦਿਨੋਂ ਦਿਨ, ਔਰ ਰੂਰਲ ਪਾਪੂਲੇਸ਼ਨ ਜਿਹੜੀ ਆ, ਜਿਨ੍ਹਾਂ ਨੂੰ ਸਹੂਲਤਾਂ ਮਿਲ ਰਹੀਆਂ, ਜਿਹੜੇ ਸਮਝ ਚੁੱਕੇ ਆ, ਪਹਿਲਾਂ ਪਤਾ ਹੀ ਨਹੀਂ ਹੁੰਦਾ ਵੀ ਸਹੂਲਤ ਦੇ ਕੌਣ ਰਿਹਾ। ਸੋ ਇਹਨਾਂ ਗੱਲ ਤੋਂ ਬੁਖਲਾਹਟ ਚ ਆ ਕੇ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਤਾ ਕਿ ਜੀ ਇਹ ਡਾਟਾ ਚੋਰੀ ਕਰਦੇ ਆ। ਉਹ ਡਾਟਾ, ਪਹਿਲੀ ਗੱਲ ਤਾਂ ਇਹ ਆ, ਜਿਹੜੀਆਂ ਸਰਕਾਰਾਂ ਹੀ ਡਾਟਾ ਲੋਕਾਂ ਨੂੰ ਦਿੰਦੀਆਂ, ਪਛਾਣ ਦਿੰਦੀਆਂ, ਪਛਾਣ ਪੱਤਰ, ਆਧਾਰ ਕਾਰਡ, ਹਰ ਚੀਜ਼ ਸਰਕਾਰ ਦੇ ਕੋਲੋਂ ਆਉਂਦੀ ਆ। ਸਰਕਾਰ ਤੋਂ ਚੋਰੀ ਕੀ ਕਰ ਲੂ ਕੋਈ? ਪਹਿਲਾਂ ਬੰਦੇ ਦੀ ਪਛਾਣ ਮਾਂ ਪਿਓ ਦਿੰਦੇ ਆ, ਨਾਂ ਰੱਖਦੇ ਆ, ਉਸ ਤੋਂ ਬਾਅਦ ਡਾਕੂਮੈਂਟ ਬਣਾ ਕੇ ਸਰਕਾਰਾਂ ਦਿੰਦੀਆਂ, ਉੱਥੋਂ ਚੋਰੀ ਕੋਈ ਕੀ ਕਰਨਾ ਹੁੰਦਾ? ਸੋ ਹਰ ਜਗ੍ਹਾ ਡਾਟਾ ਅਵੇਲੇਬਲ ਆ, ਸਾਰੀ ਪਾਪੂਲੇਸ਼ਨ ਦਾ ਅਵੇਲੇਬਲ ਆ। ਇੱਕ ਬਹਾਨੇ ਸਾਜ਼ੀ ਕਰਕੇ ਇਹਨਾਂ ਨੇ ਸਾਡੇ ਕੈਂਪਾਂ ਨੂੰ ਰੋਕਿਆ ਔਰ ਬੜੀ ਹੀ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ, ਸਾਡੇ ਤਾਂ ਚਲੋ ਬਹੁਤ ਵਧੀਆ ਅਫਸਰ ਬੜੇ ਸਿਆਣੇ ਨੇ, ਸਮਝਦਾਰ ਨੇ, ਉਹ ਐਸੀ ਘਟਨਾ ਜਿਹੜੀ ਆ ਅਨਟੂਵਰਡ ਇਨਸੀਡੈਂਟ ਨਹੀਂ ਵਾਪਰੀ। ਔਰ ਪਰ ਇੱਥੇ ਸਾਰੇ ਪੰਜਾਬ ਦੇ ਵਿੱਚ ਲੀਡਰਾਂ ਨੂੰ ਨਜ਼ਰਬੰਦ ਵੀ ਕਰਿਆ ਔਰ ਬਹੁਤ ਵੱਡਾ ਜਿਹੜਾ ਕਈ ਜਗ੍ਹਾ ਤੇ ਧੱਕਾ ਵੀ ਹੋਇਆ। ਉਹ ਇਹ ਗੱਲਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਪ੍ਰੋਟੈਸਟ ਕੀਤਾ।
ਬਹੁਤ ਧੱਕਾ ਪੰਜਾਬ ਸਰਕਾਰ ਦਾ, ਇੰਨਾ ਕੁ ਧੱਕਾ ਕਿ ਗਰੀਬਾਂ ਨੂੰ ਉਹਨਾਂ ਦੇ ਹੱਕ ਨਹੀਂ ਲੈਣ ਦੇ ਰਹੀ ਪੰਜਾਬ ਸਰਕਾਰ। ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਸੀ, ਬੜੇ ਸਰਲ ਤਰੀਕੇ ਨਾਲ ਚੱਲਦੀਆਂ ਸੀ ਸਕੀਮਾਂ, ਸਾਡੇ ਕੋਲ ਸਾਰੀਆਂ ਪਰਮਿਸ਼ਨਾਂ ਨੇ। ਸਿਰਫ ਇੱਕ ਜਿਵੇਂ ਮਨੀਸ਼ ਸਿਸੋਦੀਆ ਜਿਹੜਾ ਦਿੱਲੀ ਤੋਂ ਕੱਢਿਆ ਹੋਇਆ ਬੰਦਾ ਹੈ, ਉਹਦੇ ਕਹਿਣ ਤੇ, ਉਹਦੇ ਇਸ਼ਾਰੇ ਤੇ, ਕੇਜਰੀਵਾਲ ਦੇ ਇਸ਼ਾਰੇ ਤੇ ਸਾਰਾ ਪ੍ਰੋਪੇਗੈਂਡਾ ਨੇ ਤਿਆਰ ਕਰਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨਾਂ ਨੂੰ ਜੇ ਅੰਦਰ ਥਾਣੇ ਦੇ ਵਿੱਚ ਲਿਜਾ ਕੇ ਸੁੱਟਤਾ। ਪਰ ਅਸੀਂ ਡਰਨ ਵਾਲੇ ਨਹੀਂ, ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਨਰਿੰਦਰ ਭਾਈ ਮੋਦੀ ਜੀ ਦੇ ਸਿਪਾਹੀ ਹਾਂ। ਸਾਡੀ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਭੱਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਲੜਾਈ ਲੜਾਂਗੇ। ਸਾਨੂੰ ਉਸ ਲਈ ਕੁਝ ਵੀ ਕਰਨਾ ਪਵੇ, ਜੇਲ੍ਹਾਂ 'ਚ ਜਾਣਾ ਪਵੇ, ਸਾਡੇ ਪਰ ਪਰਚੇ ਦਰਜ ਹੋਣ, ਅਸੀਂ ਬਿਲਕੁਲ ਨਹੀਂ ਡਰਦੇ। ਅਸੀਂ ਬਿਲਕੁਲ ਡਟ ਕੇ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ।
ਇਹ ਜਿਹੜਾ ਮੁਹਿੰਮ ਦੱਸ ਰਿਹਾ ਨਾ, ਲੋਕਾਂ ਦਾ ਹਜੂਮ ਦੱਸ ਰਿਹਾ ਵੀ ਇਹ ਭਗਵੰਤ ਮਾਨ ਦੇ ਖਿਲਾਫ ਹੈ। ਜਿਹੜੀ ਕੱਲ ਦੀ ਘਟਨਾ ਕੀਤੀ ਹੈ, ਉਹ ਗਰੀਬਾਂ ਦੇ ਮਾਰੂ ਨੀਤੀ, ਗਰੀਬਾਂ ਦੀ ਜਿਹੜੀ ਸੋਚ ਹੈ, ਉਹਨੂੰ ਖਤਮ ਕਰਨ ਵਾਸਤੇ ਇਹ ਭਗਵੰਤ ਮਾਨ ਨੇ ਇੱਕ ਰਣਨੀਤੀ ਬਣਾ ਕੇ ਸੋਚੀ ਸਮਝੀ ਚਾਲ ਹੈ। ਇਹ ਸ਼ਰਾਬੀ ਬੰਦੇ ਨੇ ਰਾਤ ਨੂੰ ਦਾਰੂ ਪੀਤੀ, ਸਵੇਰੇ ਫੈਸਲੇ ਦੇ ਦਿੱਤੇ ਵੀ ਇਹ ਕੈਂਪ ਬੰਦ ਕਰ ਦੋ। ਇਹ ਕੈਂਪ ਬੰਦ ਨਹੀਂ ਹੋਣੇ। ਇਹ ਲੋਕਾਂ ਦੀ ਭਲਾਈ ਦੇ ਹੈ, ਇਹ ਲੋਕਾਂ ਦੇ ਭਲੇ ਲਈ ਹੈ, ਲੋਕਾਂ ਦੀ ਦੁੱਖਾਂ ਨੂੰ ਦੂਰ ਕਰਨ ਲਈ ਹੈ। ਜੋ ਮੋਦੀ ਸਾਹਿਬ ਦੀ ਸਕੀਮ ਹੈ, ਉਹ ਹਰ ਘਰ ਦੇ ਲਈ ਹੈ, ਇਹ ਇਕੱਲੀ ਭਗਵੰਤ ਮਾਨ ਦੇ ਲਈ। ਭਗਵੰਤ ਮਾਨ ਝੂਠ ਬੋਲ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਔਰ ਮੋਦੀ ਸਾਹਿਬ ਜੋ ਕੰਮ ਕਰ ਰਿਹਾ, ਲੋਕਾਂ ਦੇ ਸਾਹਮਣੇ ਕਰ ਰਹੇ ਆ।
ਇਹ ਹੈ ਕਿ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਅੰਦਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਪੁਤਲੇ ਸਾੜੇ ਜਾ ਰਹੇ ਹੈ। ਪੰਜਾਬ ਦੇ ਲੋਕਾਂ ਅੰਦਰ ਰੋਸ ਹੈ। ਪੰਜਾਬ ਦੇ ਪਿੰਡਾਂ ਦਾ ਦਲਿਤ, ਗਰੀਬ, ਮਜ਼ਦੂਰ, ਕਿਰਤੀ, ਕਾਮਾ, ਛੋਟਾ ਦੁਕਾਨਦਾਰ ਅੱਜ ਰੋਸ ਹੈ, ਜਿਨ੍ਹਾਂ ਵਾਸਤੇ ਸਕੀਮਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸ੍ਰੀ ਨਰਿੰਦਰ ਮੋਦੀ ਜੀ ਨੇ ਲਿਆ ਕੇ ਦਿੱਤੀਆਂ ਔਰ ਇਹ ਤਾਂ ਉਹ ਲਾਗੂ ਨਹੀਂ ਕਰ ਰਹੇ, ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰ ਰਹੀ। ਇਹ ਲਾਗੂ ਅਸੀਂ ਕਰ ਰਹੇ ਹਾਂ। ਉਹਨਾਂ ਨੇ ਬੜੀ ਕੋਸ਼ਿਸ਼ ਕਰਕੇ ਇਹ ਅਫਸਰਾਂ ਨੇ ਡਿਊਟੀਆਂ ਲਾਈਆਂ, ਇੱਥੇ ਸਾਰਾ ਕੁਝ ਸਮਾਨ ਭੇਜਿਆ, ਮੀਡੀਆ ਭੇਜਿਆ, ਹੋਰ ਭੇਜਿਆ ਸਮਾਨ ਜੋ ਵੀ ਹੈ, ਅਲੱਗ-ਅਲੱਗ ਕਿਸਮਾਂ ਦੇ ਅਲੱਗ-ਅਲੱਗ ਜੋ ਲਾਭ ਪਹੁੰਚਣੇ ਗਰੀਬ ਲੋਕਾਂ ਨੂੰ, ਉਹਨਾਂ ਦੇ ਕਾਰਡ ਬਣ ਰਹੇ ਆ, ਉਹਨਾਂ ਨੂੰ ਸੈਂਟਰ ਦੇ ਨਾਲ ਜੋੜਿਆ ਜਾ ਰਿਹਾ। ਅਸੀਂ ਇਹਨਾਂ ਦਾ ਤਕੜੇ ਤਰੀਕੇ ਨਾਲ ਵਿਰੋਧ ਕਰਦੇ ਹਾਂ। ਭਗਵੰਤ ਮਾਨ ਜੀ, ਤੁਸੀਂ ਸੁਣ ਲਓ, ਮੈਨੂੰ ਪਤਾ ਹੈ ਇਹ ਤੁਹਾਨੂੰ ਤਾਂ ਖਾਜ ਹੋਈ ਹੈ ਕਿਉਂਕਿ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹ ਤੁਸੀਂ ਜਿੱਤਣ ਵਾਲੇ ਨਹੀਂ। ਚਾਹੇ ਸਾਡੀ ਇਹ ਬੰਦ ਵੀ ਕਰਾ ਲਓ, ਅਸੀਂ ਕਹਾਂਗੇ ਤਾਂ ਬੰਦ ਕਰਾਈਏ ਗਰੀਬੋ ਵੀ ਤੁਹਾਡੇ ਲਈ ਹੱਕ ਲੈ ਕੇ ਆਏ ਤੇ ਉਹ ਤੁਹਾਨੂੰ ਦੇਣਾ ਨਹੀਂ ਚਾਹੁੰਦੇ, ਤਾਂ ਵੀ ਸਾਡੇ ਹੱਕ 'ਚ ਵੋਟਾਂ, ਜੇ ਅਸੀਂ ਬੁਲਾਤੇ ਤਾਂ ਵੀ ਸਾਡੇ ਹੱਕ 'ਚ। ਹੁਣ ਤਾਂ ਸਾਡੇ ਦੋਨੇ ਹੱਥੀਂ ਲੱਡੂ ਹੈ ਭਾਰਤੀ ਜਨਤਾ ਪਾਰਟੀ ਦੇ। ਜੇ ਦਿੱਲੀ ਸਾਫ਼ ਕਰੇ ਇਹਨਾਂ ਨੂੰ, ਉਵੇਂ ਪੰਜਾਬ 'ਚ ਵੀ ਸਾਫ਼ ਕਰਾਂਗੇ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ ਫਿਰ ਲਗਾਤਾਰ ਇਹਨਾਂ ਨੂੰ ਜਿਹੜਾ ਹੈ ਸੌਣ ਲਾਵਾਂਗੇ।
ਇਹ ਜਿਹੜੇ ਬੱਚਿਆਂ ਨੂੰ ਜਿਹੜੇ ਸੀਐਸਸੀ ਸੈਂਟਰ ਦੇ ਕੇ ਜੁਆਇੰਟਲੀ ਸਾਡੀ ਡਿਊਟੀਆਂ ਲੱਗੀਆਂ ਕੋਲੋਂ ਲੈ ਕੇ ਪਿੰਡਾਂ ਦੇ ਵਿੱਚ ਜਾਓ ਅਤੇ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹਦੇ ਫਾਰਮ ਭਰਾਓ, ਉਹਨਾਂ ਤੇ ਤੱਕ ਪਹੁੰਚ ਕਰੋ। ਔਰ ਅਸੀਂ ਕਰ ਰਹੇ ਸੀਗੇ, ਨਿਰੰਤਰ ਵਧੀਆ ਕੰਮ ਚੱਲ ਰਿਹਾ ਸੀ, ਸਾਰੇ ਪੰਜਾਬ 'ਚ ਚੱਲ ਰਿਹਾ ਸੀਗਾ। ਪਰ ਇਹ ਜਿਹੜਾ ਰੈਲੀ ਹੋਈ ਸਾਡੀ, ਜਿਹਦੇ ਸਾਡਾ ਪਲਾਨ ਸੀ ਉਹ ਲੈਂਡ ਪੂਲਿੰਗ ਦੇ ਖਿਲਾਫ ਸਾਰੇ ਪੰਜਾਬ 'ਚ ਯਾਤਰਾ ਕੱਢਣੀ ਸੀ, ਪਰ ਉਹਨੂੰ ਅਸੀਂ ਸੈਲੀਬ੍ਰੇਸ਼ਨ ਦੇ ਰੂਪ ਦੇ ਵਿੱਚ ਮਨਾਇਆ ਰਾਜਪੁਰੇ 'ਚ 17 ਤਰੀਕ ਨੂੰ। ਪਰ ਇਹਦੇ ਉੱਥੇ ਇਕੱਠ ਦੇਖ ਕੇ ਇਹ ਬੁਖਲਾ ਗਏ ਕਿ ਭਾਰਤੀ ਜਨਤਾ ਪਾਰਟੀ ਦੀ ਤਾਂ ਜਿਹੜੀ ਤਾਕਤ ਆ ਉਹ ਬਹੁਤ ਬੜੀ ਹੋਈ ਆ, ਲੋਕ ਜਿਹੜੇ ਲੋਕ ਜੁੜ ਰਹੇ ਆ ਦਿਨੋਂ ਦਿਨ ਔਰ ਰੂਰਲ ਪਾਪੂਲੇਸ਼ਨ ਜਿਹੜੀ ਆ, ਜਿਨ੍ਹਾਂ ਨੂੰ ਸਹੂਲਤਾਂ ਮਿਲ ਰਹੀਆਂ, ਜਿਹੜੇ ਸਮਝ ਚੁੱਕੇ ਆ, ਪਹਿਲਾਂ ਪਤਾ ਹੀ ਨਹੀਂ ਹੁੰਦਾ ਵੀ ਸਹੂਲਤ ਦੇ ਕੌਣ ਰਿਹਾ। ਸੋ ਇਹਨਾਂ ਗੱਲ ਤੋਂ ਬੌਖਲਾਹਟ ਚ ਆ ਕੇ ਇਹਨਾਂ ਨੇ ਇੱਕ ਨੋਟੀਫਿਕੇਸ਼ਨ ਕਰਤਾ ਕਿ ਜੇ ਡਾਟਾ ਚੋਰੀ ਕਰਦੇ ਆ। ਉਹ ਡਾਟਾ, ਪਹਿਲੀ ਗੱਲ ਤਾਂ ਇਹ ਆ, ਜਿਹੜੀਆਂ ਸਰਕਾਰਾਂ ਹੀ ਡਾਟਾ ਲੋਕਾਂ ਨੂੰ ਦਿੰਦੀਆਂ, ਪਛਾਣ ਦਿੰਦੀਆਂ, ਪਛਾਣ ਪੱਤਰ, ਆਧਾਰ ਕਾਰਡ, ਹਰ ਚੀਜ਼ ਸਰਕਾਰ ਦੇ ਕੋਲੋਂ ਆਉਂਦੀ ਆ। ਸਰਕਾਰ ਤੋਂ ਚੋਰੀ ਕੀ ਕਰ ਲੂ ਕੋਈ? ਪਹਿਲਾਂ ਬੰਦੇ ਦੀ ਪਛਾਣ ਮਾਂ ਪਿਓ ਦਿੰਦੇ ਆ, ਨਾਂ ਰੱਖਦੇ ਆ, ਉਸ ਤੋਂ ਬਾਅਦ ਡਾਕੂਮੈਂਟ ਬਣਾ ਕੇ ਸਰਕਾਰਾਂ ਦਿੰਦੀਆਂ, ਉੱਥੋਂ ਚੋਰੀ ਕੋਈ ਕੀ ਕਰਨਾ ਹੁੰਦਾ? ਤੋ ਹਰ ਜਗ੍ਹਾ ਡਾਟਾ ਅਵੇਲੇਬਲ ਆ, ਸਾਰੀ ਪਾਪੂਲੇਸ਼ਨ ਦਾ ਅਵੇਲੇਬਲ ਆ। ਇੱਕ ਬਹਾਨੇ ਸਾਜੀ ਕਰਕੇ ਇਹਨਾਂ ਨੇ ਸਾਡੇ ਕੈਂਪਾਂ ਨੂੰ ਰੋਕਿਆ ਔਰ ਬੜੀ ਹੀ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ, ਸਾਡੇ ਤਾਂ ਚਲੋ ਬਹੁਤ ਵਧੀਆ ਅਫਸਰ ਬੜੇ ਸਿਆਣੇ ਨੇ, ਸਮਝਦਾਰ ਨੇ, ਕੋਈ ਐਸੀ ਘਟਨਾ ਜਿਹੜੀ ਆ ਅਨਟੂਵਰਡ ਇਨਸੀਡੈਂਟ ਨਹੀਂ ਵਾਪਰੀ। ਔਰ ਪਰ ਇੱਥੇ ਸਾਰੇ ਪੰਜਾਬ ਦੇ ਵਿੱਚ ਲੀਡਰਾਂ ਨੂੰ ਨਜ਼ਰਬੰਦ ਵੀ ਕਰਿਆ ਔਰ ਬਹੁਤ ਵੱਡਾ ਜਿਹੜਾ ਕਈ ਜਗ੍ਹਾ ਤੇ ਧੱਕਾ ਵੀ ਹੋਇਆ। ਉਹ ਇਹ ਗੱਲਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਪ੍ਰੋਟੈਸਟ ਕੀਤਾ।
ਬਹੁਤ ਧੱਕਾ ਪੰਜਾਬ ਸਰਕਾਰ ਦਾ, ਇੰਨਾ ਕੁ ਧੱਕਾ ਕਿ ਗਰੀਬਾਂ ਨੂੰ ਉਹਨਾਂ ਦੇ ਹੱਕ ਨਹੀਂ ਲੈਣ ਦੇ ਰਹੀ ਪੰਜਾਬ ਸਰਕਾਰ। ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਸੀ, ਬੜੇ ਸਰਲ ਤਰੀਕੇ ਨਾਲ ਚੱਲਦੀਆਂ ਸੀ ਸਕੀਮਾਂ, ਸਾਡੇ ਕੋਲ ਸਾਰੀਆਂ ਪਰਮਿਸ਼ਨਾਂ ਨੇ। ਸਿਰਫ ਇੱਕ ਜਿਵੇਂ ਮਨੀਸ਼ ਸਿਸੋਦੀਆ ਜਿਹੜਾ ਦਿੱਲੀ ਤੋਂ ਕੱਢਿਆ ਹੋਇਆ ਬੰਦਾ ਹੈ, ਉਹਦੇ ਕਹਿਣ ਤੇ, ਉਹਦੇ ਇਸ਼ਾਰੇ ਤੇ, ਕੇਜਰੀਵਾਲ ਦੇ ਇਸ਼ਾਰੇ ਤੇ ਸਾਰਾ ਪ੍ਰੋਪੇਗੈਂਡਾ ਨੇ ਤਿਆਰ ਕਰਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨਾਂ ਨੂੰ ਜੇ ਅੰਦਰ ਥਾਣੇ ਦੇ ਵਿੱਚ ਲਿਜਾ ਕੇ ਸੁੱਟਤਾ। ਪਰ ਅਸੀਂ ਡਰਨ ਵਾਲੇ ਨਹੀਂ, ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ, ਨਰਿੰਦਰ ਭਾਈ ਮੋਦੀ ਜੀ ਦੇ ਸਿਪਾਹੀ ਹਾਂ। ਸਾਡੀ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਭੱਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਲੜਾਈ ਲੜਾਂਗੇ। ਸਾਨੂੰ ਉਸ ਲਈ ਕੁਝ ਵੀ ਕਰਨਾ ਪਵੇ, ਜੇਲ੍ਹਾਂ 'ਚ ਜਾਣਾ ਪਵੇ, ਸਾਡੇ ਪਰ ਪਰਚੇ ਦਰਜ ਹੋਣ, ਅਸੀਂ ਬਿਲਕੁਲ ਨਹੀਂ ਡਰਦੇ। ਅਸੀਂ ਬਿਲਕੁਲ ਡਟ ਕੇ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ।
ਇਹ ਜਿਹੜਾ ਮੁਹਿੰਮ ਦੱਸ ਰਿਹਾ ਨਾ, ਲੋਕਾਂ ਦਾ ਹਜੂਮ ਦੱਸ ਰਿਹਾ ਵੀ ਇਹ ਭਗਵੰਤ ਮਾਨ ਦੇ ਖਿਲਾਫ ਹੈ। ਜਿਹੜੀ ਕੱਲ ਦੀ ਘਟਨਾ ਕੀਤੀ ਹੈ, ਉਹ ਗਰੀਬਾਂ ਦੇ ਮਾਰੂ ਨੀਤੀ, ਗਰੀਬਾਂ ਦੀ ਜਿਹੜੀ ਸੋਚ ਹੈ, ਉਹਨੂੰ ਖਤਮ ਕਰਨ ਵਾਸਤੇ ਇਹ ਭਗਵੰਤ ਮਾਨ ਨੇ ਇੱਕ ਰਣਨੀਤੀ ਬਣਾ ਕੇ ਸੋਚੀ ਸਮਝੀ ਚਾਲ ਹੈ। ਇਹ ਸ਼ਰਾਬੀ ਬੰਦੇ ਨੇ ਰਾਤ ਨੂੰ ਦਾਰੂ ਪੀਤੀ, ਸਵੇਰੇ ਫੈਸਲੇ ਦੇ ਦਿੱਤੇ ਵੀ ਇਹ ਕੈਂਪ ਬੰਦ ਕਰ ਦੋ। ਇਹ ਕੈਂਪ ਬੰਦ ਨਹੀਂ ਹੋਣੇ। ਇਹ ਲੋਕਾਂ ਦੀ ਭਲਾਈ ਦੇ ਹੈ, ਇਹ ਲੋਕਾਂ ਦੇ ਭਲੇ ਲਈ ਹੈ, ਲੋਕਾਂ ਦੀ ਦੁੱਖਾਂ ਨੂੰ ਦੂਰ ਕਰਨ ਲਈ ਹੈ। ਜੋ ਮੋਦੀ ਸਾਹਿਬ ਦੀ ਸਕੀਮ ਹੈ, ਉਹ ਹਰ ਘਰ ਦੇ ਲਈ ਹੈ, ਇਹ ਇਕੱਲੀ ਭਗਵੰਤ ਮਾਨ ਦੇ ਲਈ। ਭਗਵੰਤ ਮਾਨ ਝੂਠ ਬੋਲ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਔਰ ਮੋਦੀ ਸਾਹਿਬ ਜੋ ਕੰਮ ਕਰ ਰਿਹਾ, ਲੋਕਾਂ ਦੇ ਸਾਹਮਣੇ ਕਰ ਰਹੇ ਹੈ।
ਜੇ ਕਿ ਪੰਜਾਬ ਦੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਅੰਦਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਪੁਤਲੇ ਸਾੜੇ ਜਾ ਰਹੇ ਹੈ। ਪੰਜਾਬ ਦੇ ਲੋਕਾਂ ਅੰਦਰ ਰੋਸ ਹੈ। ਪੰਜਾਬ ਦੇ ਪਿੰਡਾਂ ਦਾ ਦਲਿਤ, ਗਰੀਬ, ਮਜ਼ਦੂਰ, ਕਿਰਤੀ, ਕਾਮਾ, ਛੋਟਾ ਦੁਕਾਨਦਾਰ ਅੱਜ ਰੋਸ ਹੈ, ਜਿਨ੍ਹਾਂ ਵਾਸਤੇ ਸਕੀਮਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸ੍ਰੀ ਨਰਿੰਦਰ ਮੋਦੀ ਜੀ ਨੇ ਲਿਆ ਕੇ ਦਿੱਤੀਆਂ ਔਰ ਇਹ ਤਾਂ ਉਹ ਲਾਗੂ ਨਹੀਂ ਕਰ ਰਹੇ, ਪੰਜਾਬ ਦੀ ਸਰਕਾਰ ਲਾਗੂ ਨਹੀਂ ਕਰ ਰਹੀ। ਇਹ ਲਾਗੂ ਅਸੀਂ ਕਰ ਰਹੇ ਹਾਂ। ਉਹਨਾਂ ਨੇ ਬੜੀ ਕੋਸ਼ਿਸ਼ ਕਰਕੇ ਇਹ ਅਫਸਰਾਂ ਨੇ ਡਿਊਟੀਆਂ ਲਾਈਆਂ, ਇੱਥੇ ਸਾਰਾ ਕੁਝ ਸਮਾਨ ਭੇਜਿਆ, ਮੀਡੀਆ ਭੇਜਿਆ, ਹੋਰ ਭੇਜਿਆ ਸਮਾਨ ਜੋ ਵੀ ਹੈ, ਅਲੱਗ-ਅਲੱਗ ਕਿਸਮਾਂ ਦੇ ਅਲੱਗ-ਅਲੱਗ ਜੋ ਲਾਭ ਪਹੁੰਚਣੇ ਗਰੀਬ ਲੋਕਾਂ ਨੂੰ, ਉਹਨਾਂ ਦੇ ਕਾਰਡ ਬਣ ਰਹੇ ਆ, ਉਹਨਾਂ ਨੂੰ ਸੈਂਟਰ ਦੇ ਨਾਲ ਜੋੜਿਆ ਜਾ ਰਿਹਾ। ਅਸੀਂ ਇਹਨਾਂ ਦਾ ਤਕੜੇ ਤਰੀਕੇ ਨਾਲ ਵਿਰੋਧ ਕਰਦੇ ਹਾਂ। ਭਗਵੰਤ ਮਾਨ ਜੀ, ਤੁਸੀਂ ਸੁਣ ਲਓ, ਮੈਨੂੰ ਪਤਾ ਹੈ ਇਹ ਤੁਹਾਨੂੰ ਤਾਂ ਖਾਜ ਹੋਈ ਹੈ ਕਿਉਂਕਿ ਬਲਾਕ ਸੰਮਤੀ ਦੀਆਂ ਚੋਣਾਂ ਆ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹ ਤੁਸੀਂ ਜਿੱਤਣ ਵਾਲੇ ਨਹੀਂ। ਚਾਹੇ ਸਾਡੀ ਇਹ ਬੰਦ ਵੀ ਕਰਾ ਲਓ, ਅਸੀਂ ਕਹਾਂਗੇ ਤਾਂ ਬੰਦ ਕਰਾਈਏ ਗਰੀਬੋ ਵੀ ਤੁਹਾਡੇ ਲਈ ਹੱਕ ਲੈ ਕੇ ਆਏ ਤੇ ਉਹ ਤੁਹਾਨੂੰ ਦੇਣਾ ਨਹੀਂ ਚਾਹੁੰਦੇ, ਤਾਂ ਵੀ ਸਾਡੇ ਹੱਕ 'ਚ ਵੋਟਾਂ, ਜੇ ਅਸੀਂ ਬੁਲਾਤੇ ਤਾਂ ਵੀ ਸਾਡੇ ਹੱਕ 'ਚ। ਹੁਣ ਤਾਂ ਸਾਡੇ ਦੋਨੇ ਹੱਥੀਂ ਲੱਡੂ ਹੈ ਭਾਰਤੀ ਜਨਤਾ ਪਾਰਟੀ ਦੇ। ਜੇ ਦਿੱਲੀ ਸਾਫ਼ ਕਰੇ ਇਹਨਾਂ ਨੂੰ, ਉਵੇਂ ਪੰਜਾਬ 'ਚ ਵੀ ਸਾਫ਼ ਕਰਾਂਗੇ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਕੇ ਫਿਰ ਲਗਾਤਾਰ ਇਹਨਾਂ ਨੂੰ ਜਿਹੜਾ ਹੈ ਸੌਣ ਲਾਵਾਂਗੇ।